ਜਿਹੜੇ ਬੰਦਿਆਂ ਨੇ ਪਾਰਟੀਆਂ ਤੋਂ ਜੋ ਇਹਨਾਂ ਨੇ ਦੱਸਿਆ ਕਿ ਹਾਰਾਂ ਦੇ ਬਾਵਜੂਦ ਸਾਰੇ ਸਾਰੇ ਪਰਿਵਾਰਾਂ ਨੇ ਅਹੁਦੇ ਮਾਣੇ, ਔਰ ਜਦੋਂ ਚਿੱਤ ਕੀਤਾ, ਜਿੱਥੇ ਟਿਕਟ ਮੰਗੀ ਟਿਕਟ ਮਿਲ ਗਈ, ਜੋ ਅਹੁਦਾ ਮੰਗਿਆ ਅਹੁਦਾ ਮਿਲ ਗਿਆ। ਅੱਜ ਉਹ ਪਾਰਟੀ ਦੇ ਉਲਟ ਜੋ ਪ੍ਰਚਾਰ ਕਰਦੇ ਨੇ, ਉਸ ਤੋਂ ਬਹੁਤ ਵੱਡਾ ਦੁੱਖ ਆਉਂਦਾ। ਮੈਂ ਹੀ ਇਸ ਚੀਜ਼ ਦਾ ਜ਼ਿੰਮੇਵਾਰ ਆ ਕਿ ਮੈਂ ਗੁੱਸੇ ਵੀ ਕੀਤੇ ਸਾਰੇ, ਤੇ ਮੈਂ ਕਿਹਾ ਯਾਰ ਉਮਰ ਦੇਖ ਲਓ, ਸਿਹਤ ਦੇਖ ਲਓ, ਕੀ ਆਪਾਂ ਜਿੱਥੇ ਇਹ ਗਏ ਤੇ ਕੱਢ ਦਿਓ, ਫਲਾਣੇ ਨੂੰ ਰੱਖ ਲਓ, ਇਹ ਆਪਾਂ ਛੱਡੀਏ। ਮੈਂ ਹੈਰਾਨ ਆ ਕਿ ਕਿਸੇ ਚੀਜ਼ ਨੂੰ ਸੋਚਿਆ ਹੀ ਨਹੀਂ ਕਿ ਕੋਈ ਮੈਨੂੰ ਕੋਈ ਵਿਧਾਨ ਦੀ ਕਾਪੀ ਕੱਢ ਕੇ ਦਿਖਾਤਾ। ਹੁਣ ਤਾਂ ਕਾਪੀਆਂ ਵਿਧਾਨ ਦੀਆਂ ਕਮਿਸ਼ਨ ਕੋਲੇ ਹੈ, ਸਿਸਟਮ ਹੈ, ਹੁਣ ਕੋਈ ਕਿਸੇ ਜੇਬ 'ਚ ਨਹੀਂ ਪਾਰਟੀ। ਹੁਣ ਤਾਂ ਇਲੈਕਸ਼ਨ ਕਮਿਸ਼ਨ ਇੰਡੀਆ ਕੋਲੇ ਡੈਲੀਗੇਟਾਂ ਦੀ ਹੈ, ਵਰਕਿੰਗ ਕਮੇਟੀ ਦੀ ਹੈ, ਅਹੁਦੇਦਾਰਾਂ ਦੀ ਹੈ, ਜੋ ਉਸ ਵੇਲੇ ਹਾਊਸ 'ਚ ਫੈਸਲਾ ਹੁੰਦਾ, ਸਾਰੀਆਂ ਲਿਸਟਾਂ ਨੇ। ਤੇ ਤੁਸੀਂ ਸਭ ਕੁਝ ਜਾਣਦੇ ਹੋਏ ਕਹਿੰਦੇ ਹੋ ਜੀ ਇਹ ਕਮੇਟੀ ਕੋਈ ਨਹੀਂ ਜੀ, ਇਹ ਤਾਂ ਕਾਹਲੀ ਨਾਲ ਹੋ ਗਿਆ ਜੀ, ਇਕੱਲੇ ਨੇ ਆ ਕੇ ਯੂੰ ਹੀ ਕਰਤਾ ਜੀ। ਗਰੇਵਾਲ ਸਾਹਿਬ ਤਾਂ ਮੇਰੇ ਨਾਲ ਬੈਠੇ ਦੇਖੇ ਤੁਸੀਂ, ਰਾਣੀਕੇ ਸਾਹਿਬ ਨੂੰ ਟੈਲੀਫੋਨ ਤੇ ਪੁੱਛਿਆ ਸੀ, ਆਖਿਆ ਅੱਜ ਸਾਰੇ ਇਕੱਠੇ ਬੈਠੇ ਆ। ਹੁਣ ਇਸ ਦੇ ਬਾਵਜੂਦ ਇਹ ਤਾਂ ਜੀ ਕਿਸੇ ਨੇ ਉੱਪਰੋਂ ਕਰਾਤਾ ਫੈਸਲਾ, ਉੱਪਰੋਂ ਫੈਸਲੇ ਸ਼ਾਇਦ ਇੱਥੇ ਕਰਦੇ ਹੁਣ। ਮੈਂ ਤਾਂ ਜ਼ਿੰਦਗੀ 'ਚ ਅਸੂਲ ਨਾਲ ਨਿਭਿਆ, ਪਾਰਟੀ ਥੱਲੇ ਆ ਉੱਪਰ ਹੈ, ਪਰਮਾਤਮਾ ਤੋਂ ਡਰ ਕੇ ਸਾਥ ਦਿੱਤਾ ਕਿ ਸੰਗਤ ਨੇ ਸੇਵਾ ਲਾਈ ਹੈ, ਤੇ ਜੇ ਸੰਗਤ ਨਾਲ ਧੋਖਾ ਕਰਾਂਗੇ ਤੇ ਇਦੋਂ ਵੱਡਾ ਪਾਪ ਕੋਈ ਨਹੀਂ। ਜਿਹੜੇ ਬੰਦੇ ਪਾਰਟੀਆਂ 'ਚ ਆਉਂਦੇ ਨੇ, ਲੋਕਾਂ ਤੋਂ ਐਡਾ ਵੱਡਾ ਫਤਵੇ ਲੈਂਦੇ ਨੇ, ਏਡੇ ਏਡੇ ਅਹੁਦੇ ਅਸੀਂ ਮਾਣਦੇ ਹਾਂ, ਲੋਕਾਂ ਦੇ ਸਿਰ ਤੇ ਮਾਣਦੇ ਹਾਂ। ਜਿਹੜੀ ਸੰਗਤ ਨੇ, ਇੰਨੇ ਲੋਕਾਂ ਨੇ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਕੀਤੀਆਂ, ਡਾਂਗਾਂ ਖਾਧੀਆਂ, ਸ਼ਹੀਦੀਆਂ ਦਿੱਤੀਆਂ, ਅਕਾਲੀ ਦਲ ਉਸ ਦੀ ਪੈਦਾਇਸ਼ ਹੈ। ਉਸ ਦੇ ਉੱਤੇ ਅੱਗੇ ਅਸੀਂ ਆ ਕੇ ਅੱਗੇ ਦੀ ਅੱਗੇ ਚੱਲ ਰਹੇ ਹਾਂ। ਅੱਜ ਅਸੀਂ ਹੋਰ ਕੁਛ ਨਾ ਕਰੀਏ, ਧੋਖਾ ਤਾਂ ਨਾ ਕਰੀਏ ਪਾਰਟੀ ਨਾਲ। ਸੋ ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਨੂੰ ਇਹ ਕੌੜਾ ਘੁੱਟ ਭਰਨਾ ਪਿਆ ਸੀ। ਮੈਂ ਕੱਲ੍ਹ ਵੀ ਆਖਿਆ ਸੀ ਕਿ ਅਸੀਂ ਫੇਰ ਟਾਈਮ ਦਿੱਤਾ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਕਿ ਅੱਜ ਵੀ ਕਹਿੰਦੇ ਆ ਕਿ ਤੁਸੀਂ ਆਓ, ਵਿੱਚ ਬੈਠੋ, ਗੱਲ ਕਰੋ, ਤੁਹਾਡੀ ਗੱਲ ਸੁਣੀ ਜਾਏਗੀ। ਜੇ ਤੁਹਾਡੀ ਠੀਕ ਹੋਏਗੀ, ਮੈਂ ਕਿਹਾ ਪ੍ਰਧਾਨ ਦੇ ਬੈਠੇ ਕਿ ਮੈਂ ਉਸ ਗੱਲ ਦੇ ਨਾਲ ਹਮਾਇਤ ਕਰਾਂਗਾ। ਤੁਸੀਂ ਸਾਰੇ ਸਾਡੇ ਜਿਹੜੇ ਟਕਰਾਅ ਤੇ ਉਸ ਤੋਂ ਬਾਅਦ ਆਪਣੇ ਪੈਰਲਲ ਕਮੇਟੀਆਂ, ਰੋਜ਼ ਪ੍ਰਧਾਨ ਨੂੰ ਗਾਲਾਂ, ਪਾਰਟੀ ਰੋਜ਼ ਗੱਲਾਂ, ਆਹ ਜਿਹੜੇ ਦੋਸ਼ੀ ਨੇ ਹੁਣ ਤੁਸੀਂ ਦੋਸ਼ੀਆਂ ਦੀ ਪੈਰਵੀ ਕਰਨ ਲੱਗ ਗਏ। ਦੂਸਰੀ ਪਾਰਟੀ ਕਰੇ ਕੋਈ ਦੁੱਖ ਨਹੀਂ, ਤੁਸੀਂ ਖੁਦ ਕਰਨ ਲੱਗ ਗਏ।
ਪ੍ਰਦੀਪ ਕਲੇਰ ਦੀ ਗੱਲ ਕਰਦੇ ਹੋ ਦੋਸ਼ੀ।
ਤੇ ਜਿਹੜਾ ਕੱਲ੍ਹ ਹੋਇਆ ਇਹ ਤੁਸੀਂ ਦੇਖੀ ਜਾਂਦੇ ਹੋ, ਸਾਰਾ ਦੇਖ ਲਓ। ਤੋੜ ਸਾਹਿਬ ਦੀ ਵਰਸੀ ਉਹਨਾਂ ਦਾ ਪਰਿਵਾਰ ਪੁਰਾਣੀ ਮਨਾਉਂਦਾ ਹੈ। ਇਹ ਉਹਦੇ ਪੋਤੇ ਤੇ ਪੜੋਤਿਆਂ ਤੱਕ ਹੈ, ਇੱਕ ਛੋਟਾ ਪੜੋਤਾ ਵੀ ਕੱਲ੍ਹ ਨਾਲ ਸੀ, ਹਰਭਜਨ ਸਿੰਘ ਉਹਨਾਂ ਦਾ ਪੋਤਾ, ਅੱਗੇ ਪੜੋਤਾ ਸੀ ਨਾਲ। ਉਹਨੇ ਕਿਹਾ ਕਿ ਤੁਸੀਂ ਆਹ ਕੀ ਕਰੀ ਜਾਂਦੇ ਹੋ, ਅਸੀਂ ਇੱਥੇ ਹਰ ਸਾਲ ਮਨਾਉਂਦੇ ਹਾਂ, ਤੁਸੀਂ ਆ ਕੇ ਵਿੱਚ ਆ ਕੇ ਤੁਸੀਂ ਪੋਲੀਟੀਕਲ ਗੱਲਾਂ ਕਰਨ ਲੱਗੇ। ਉਹਨਾਂ ਨੂੰ ਸ਼ਰਧਾਂਜਲੀ ਦੇਣੀ ਦਿਓ, ਅਸੀਂ ਬੋਲਣ ਨਹੀਂ ਦੇਣਾ। ਜਦੋਂ ਗਲਤ ਬੋਲੇ ਰੌਲਾ ਪੈ ਗਿਆ, ਸਟੇਜ ਖੋਲ੍ਹੀ ਉਹਨਾਂ ਨੇ।
ਗੁਰੂ ਗ੍ਰੰਥ ਸਾਹਿਬ ਹਾਜ਼ਰ ਸੀ। ਹੁਣ ਇਹ ਲੋਕ ਸੁਧਾਰ ਕਰਦੇ ਨੇ, ਇਹ ਲੋਕ ਮੱਤਾਂ ਪਾਰਟੀ ਨੂੰ ਦਿੰਦੇ ਨੇ ਤੇ ਆਪ ਕੀ ਮੱਤਾਂ ਕਰ ਰਹੇ ਨੇ। ਇਸ ਕਰਕੇ ਸਾਨੂੰ ਇਹ ਫੈਸਲੇ ਲੈਣੇ ਪਏ ਸੀ। ਅੱਜ ਮੈਨੂੰ ਦੁੱਖ ਹੈ, ਜਿਸ ਫੈਸਲੇ ਨੂੰ ਮੈਂ ਹੀ ਰੋਕਿਆ ਸੀ ਕਿ ਕੋਈ ਨਹੀਂ, ਇਸ ਉਮਰ ਦੇ ਵਿੱਚ, ਇਹ ਸਿਹਤ ਦੇ ਵਿੱਚ ਕੀ ਆਪਾਂ ਕਹਾਂਗੇ ਕਿ ਇਹ ਵੀ ਕੱਢਤਾ, ਜਿਹਦੇ ਕੋਲ ਕੋਈ ਇਖਤਿਆਰ ਨਹੀਂ। ਮੈਂ ਹੈਰਾਨ ਆ ਕਿ ਇਖਤਿਆਰ ਆਪਦੇ ਮਾਲਕ ਬਣ ਕੇ ਬਹਿ ਗਿਆ। ਕੋਈ ਵਿਧਾਨ ਦੀ ਕਾਪੀ ਤਾਂ ਕੱਢ ਕੇ ਦਿਖਾ ਦੇ ਕਿਹੜਾ ਉਸ 'ਚ ਇਖਤਿਆਰ ਲਿਖਿਆ ਇਸ ਨੂੰ, ਜਿਹੜਾ ਜ਼ਮੀਨ ਨੇ ਕਿਹਾ ਸੀ ਸਰਪਲਸ ਨੂੰ, ਸਰਪ੍ਰਸਤ ਨੂੰ। ਸੋ ਕੋਈ ਇਖਤਿਆਰ ਨਹੀਂ ਸੀ। ਇਸ ਕਰਕੇ ਇਹ ਕੋਈ ਹੋਰ ਇਹੋ ਜਿਹੀ ਗੱਲ ਨਾ ਕਰੇ, ਲੋਕਾਂ ਨੂੰ ਗੁੰਮਰਾਹ ਨਾ ਕਰੇ, ਭੁਲੇਖਾ ਨਾ ਪਾਵੇ। ਅਖੀਰ ਇਹ ਕੌੜਾ ਘੁੱਟ ਪਿਆ ਕਿ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਮੈਂ ਦੁੱਖ ਨਾਲ ਕਹਿੰਦਾ ਕਿ ਉਹਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ। ਇਹ ਇਖਤਿਆਰ ਪਾਰਟੀ ਦੇ, ਪਾਰਟੀ ਕੋਲੇ ਨੇ, ਪਾਰਟੀ ਨੇ ਉਸ ਨੂੰ ਬਣਾਇਆ ਸੀ। ਤੇ ਜਿਸ ਪਾਰਟੀ ਨੂੰ ਮਾੜਾ ਕਹਿੰਦਾ, 3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਤੁਹਾਨੂੰ ਸਾਰਾ ਉਹਨਾਂ ਦੀਆਂ ਸਟੇਟਮੈਂਟਾਂ ਦਿਖਾਈਆਂ, ਉਹਨਾਂ ਦਾ ਸਾਰਾ ਕੁਝ ਦਿਖਾਇਆ ਕਿ ਪਾਰਟੀ ਦੀ ਮੈਂ ਇੱਕ ਮਹੀਨਾ ਮੀਟਿੰਗਾਂ ਕੀਤੀਆਂ ਪਾਰਟੀ ਨੇ ਕਮੇਟੀ ਬਣਾ ਕੇ, ਕਮੇਟੀ ਉਸ ਦੇ ਵਿੱਚ ਆ ਕੇ ਕਿਹਾ ਕਿ ਸਾਰੇ ਲੋਕਾਂ ਦੀ ਰਾਏ ਹੈ, ਪਾਰਟੀ ਨੂੰ ਮਰਜ ਕਰੋ।